ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਜੋ ਪਲੇਨ ਕ੍ਰੈਸ਼ ਹੋਇਆ ਸੀ, ਉਸਨੇ ਹਰ ਕਿਸੇ ਦੇ ਮਨ 'ਚ ਹਵਾਈ ਜਹਾਜ਼ਾਂ ਨੂੰ ਲੈ ਕੇ ਇੱਕ ਡਰ ਜ਼ਰੂਰ ਪੈਦਾ ਕਰ ਦਿੱਤਾ। ਇਸ ਦੇ ਨਾਲ ਹੀ ਜਦੋਂ ਤੋਂ ਇਹ ਘਟਨਾ ਵਾਪਰੀ ਹੈ, ਉਦੋਂ ਤੋਂ ਹੀ ਹਵਾਈ ਸਫ਼ਰ ਨਾਲ ਜੁੜੀਆਂ ਅਣਸੁਖਾਵੀਆਂ ਘਟਨਾਵਾਂ 'ਚ ਵੀ ਵਾਧਾ ਹੁੰਦਾ ਜਾਪ ਰਿਹਾ। ਜੇ ਕਹਿ ਸਕਦੇ ਹਾਂ ਕਿ ਜਦੋਂ ਕੁਝ ਵਾਪਰਦਾ ਹੈ ਤਾਂ ਉਸ ਮਗਰੋਂ ਉਸ ਨਾਲ ਜੁੜੀ ਹਰ ਚੀਜ਼ ਧਿਆਨ ਦੇ ਵਿੱਚ ਆਉਣ ਲੱਗਦੀ ਹੈ। ਹੁਣ ਅਜਿਹਾ ਹੀ ਹੋ ਰਿਹਾ ਤੇ ਲਗਾਤਾਰ ਫਲਾਈਟਸ ਨਾਲ ਜੁੜੀਆਂ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ। ਹੁਣ ਹਾਲ ਹੀ ਦੇ ਵਿੱਚ ਚੀਨ ਦੇ ਸ਼ੰਘਾਈ ਤੋਂ ਜਾਪਾਨ ਦੀ ਰਾਜਧਾਨੀ ਟੋਕੀਓ ਜਾ ਰਹੀ ਇੱਕ ਉਡਾਨ ਦੇ ਵਿੱਚ 191 ਯਾਤਰੀਆਂ ਦੀ ਜਾਨ ਉਸ ਸਮੇਂ ਖਤਰੇ ਵਿੱਚ ਪੈ ਗਈ, ਜਦੋਂ ਜਹਾਜ਼ ਅਚਾਨਕ 26,000 ਫੁੱਟ ਦੀ ਉਚਾਈ ਤੋਂ ਤੇਜ਼ੀ ਨਾਲ ਹੇਠਾਂ ਡਿੱਗਣ ਲੱਗ ਪਿਆ। ਇਹ ਘਟਨਾ 30 ਜੂਨ ਨੂੰ ਜਾਪਾਨ ਏਅਰਲਾਈਨਜ਼ ਅਤੇ ਇਸ ਦੇ low cost partner Spring Japan ਦੀ ਇੱਕ ਉਡਾਨ ਵਿੱਚ ਵਾਪਰੀ। ਦਰਅਸਲ ਸ਼ੰਘਾਈ ਪੁਡੋਂਗ ਹਵਾਈ ਅੱਡੇ ਤੋਂ ਉਡਾਨ ਭਰਨ ਤੋਂ ਬਾਅਦ ਜਦੋਂ ਫਲਾਈਟ ਲਗਭਗ 36,000 ਫੁੱਟ ਦੀ ਉਚਾਈ ਤੇ ਸੀ, ਤਾਂ ਅਚਾਨਕ ਤਕਨੀਕੀ ਖਰਾਬੀ ਆ ਗਈ। ਜਹਾਜ਼ 10 ਮਿੰਟਾਂ ਦੇ ਅੰਦਰ ਲਗਭਗ 10,500 ਫੁੱਟ ਦੀ ਉਚਾਈ ਤੇ ਹੇਠਾਂ ਆ ਗਿਆ। ਇਸ ਦੌਰਾਨ ਆਕਸੀਜਨ ਮਾਸਕ ਆਪਣੇ ਆਪ ਬਾਹਰ ਆ ਗਏ ਅਤੇ ਜਹਾਜ਼ ਦੇ ਵਿੱਚ ਮੌਜੂਦ ਲੋਕਾਂ ਦੇ ਵਿੱਚ ਘਬਰਾਹਟ ਫੈਲ ਗਈ। ਇੱਕ ਯਾਤਰੀ ਨੇ ਦੱਸਿਆ ਕਿ ਮੈਂ ਇੱਕ ਹੌਲੀ ਧਮਾਕੇ ਦੀ ਆਵਾਜ਼ ਸੁਣੀ ਅਤੇ ਕੁਝ ਸਕਿੰਟਾਂ ਦੇ ਵਿੱਚ ਹੀ ਆਕਸੀਜਨ ਮਾਸਕ ਹੇਠਾਂ ਡਿੱਗ ਪਏ। ਏਅਰ ਹੋਸਟੈਸ ਰੋ ਰਹੀ ਸੀ ਅਤੇ ਚੀਕ ਰਹੀ ਸੀ ਕਿ ਤੁਰੰਤ ਮਾਸਕ ਪਾਵੋ, ਜਹਾਜ਼ ਦੇ ਵਿੱਚ ਕੋਈ ਸਮੱਸਿਆ ਹੋ ਗਈ ਹੈ। ਕੁਝ ਲੋਕ ਉਸ ਸਮੇਂ ਸੋ ਰਹੇ ਸਨ ਅਤੇ ਡਰ ਦੇ ਨਾਲ ਜਾਗ ਗਏ। ਬਹੁਤ ਸਾਰੇ ਯਾਤਰੀ ਇੰਨੇ ਡਰ ਗਏ ਕਿ ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਸੁਨੇਹੇ, ਬੈਂਕ ਪਿੰਨ ਨੰਬਰ ਅਤੇ ਬੀਮਾ ਵੇਰਵੇ ਭੇਜਣੇ ਸ਼ੁਰੂ ਕਰ ਦਿੱਤੇ। ਇੱਕ ਯਾਤਰੀ ਨੇ ਕਿਹਾ ਕਿ ਮੈਂ ਰੋਂਦੇ ਹੋਏ ਆਪਣੇ ਬੀਮਾ ਅਤੇ ਕਾਰਡ ਵੇਰਵੇ ਭੇਜੇ। ਅਜਿਹਾ ਲੱਗ ਰਿਹਾ ਸੀ ਕਿ ਹੁਣ ਬਚਣਾ ਮੁਸ਼ਕਿਲ ਹੈ। ਪਾਇਲਟ ਨੇ ਤੁਰੰਤ ਐਮਰਜੈਂਸੀ ਦਾ ਐਲਾਨ ਕੀਤਾ ਅਤੇ ਉਡਾਨ ਨੂੰ ਓਸਾਕਾ ਦੇ ਕੰਸਾਈ ਅੰਤਰਰਾਸ਼ਟਰੀ ਹਵਾਈ ਅੱਡੇ ਵੱਲ ਮੋੜ ਦਿੱਤਾ ਗਿਆ। ਉਡਾਨ ਰਾਤ 8:50 ਤੇ ਸੁਰੱਖਿਅਤ ਉਤਰੀ। ਸ਼ੁਕਰ ਹੈ ਕਿ ਕੋਈ ਜ਼ਖਮੀ ਨਹੀਂ ਹੋਇਆ। ਏਅਰਲਾਈਨਜ਼ ਨੇ ਸਾਰੇ ਪ੍ਰਭਾਵਿਤ ਯਾਤਰੀਆਂ ਨੂੰ 15,000 ਯੈਨ ਆਵਾਜਾਈ ਮੁਆਵਜ਼ਾ ਅਤੇ ਇੱਕ ਰਾਤ ਦੀ ਰਿਹਾਇਸ਼ ਦਿੱਤੀ। ਨਾਲ ਹੀ ਜਹਾਜ਼ ਦੇ ਪ੍ਰੈਸ਼ਰ ਸਿਸਟਮ ਵਿੱਚ ਨੁਕਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗੌਰਤਲਬ ਹੈ ਕਿ ਹਾਲ ਹੀ ਦੇ ਵਿੱਚ ਬੋਇੰਗ ਜਹਾਜ਼ ਇੱਕ ਹੋਰ ਹਾਦਸੇ ਲਈ ਖਬਰਾਂ ਵਿੱਚ ਸੀ। ਅਹਿਮਦਾਬਾਦ ਲੰਡਨ ਉਡਾਨ ਹਾਦਸੇ ਵਿੱਚ 270 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ। ਹੁਣ ਇਸ ਘਟਨਾ ਨੇ ਬੋਇੰਗ ਦੇ ਸੁਰੱਖਿਆ ਮਾਪਦੰਡਾਂ ਤੇ ਫਿਰ ਤੋਂ ਸਵਾਲ ਖੜ੍ਹੇ ਕਰ ਦਿੱਤੇ ਨੇ।